ਜਿਹੜਾ ਇੱਥੋਂ ਦਾ ਇਤਿਹਾਸ ਜੁੜਦਾ ਜੀ, ਉਹ ਜੁੜਦਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ, ਜਿੱਥੇ ਉਹਨਾਂ ਨੇ ਇੱਥੇ ਆ ਕੇ ਜਿਹੜਾ ਉਹ ਡੇਰਾ ਲਾਇਆ ਸੀਗਾ ਜੀ। ਤੇ ਇੱਕ ਇਤਿਹਾਸ ਜੁੜਦਾ ਜੀ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ, ਜਿਨ੍ਹਾਂ ਨੇ ਇਸ ਸ਼ਹਿਰ ਨੂੰ ਆਬਾਦ ਕਰਵਾਇਆ ਸੀਗਾ। ਤੇ ਸਾਹਮਣੇ ਬਣਿਆ ਹੋਇਆ ਜੀ ਮੇਨ ਦਰਬਾਰ ਸਾਹਿਬ, ਤੇ ਬਹੁਤ ਹੀ ਸੋਹਣਾ ਜਿਹੜਾ ਇਹ ਗੁਰਦੁਆਰਾ ਸਾਹਿਬ ਆ ਜਿਹੜਾ ਇੱਥੇ ਬਣਿਆ ਹੋਇਆ ਜੀ। ਤੇ ਜਿਹੜਾ ਇੱਥੋਂ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਆਪਾਂ ਇੱਥੋਂ ਦਾ ਇਤਿਹਾਸ ਦੱਸਿਆ, ਤੇ ਅੱਜ ਕੱਲੀ ਕੱਲੀ ਚੀਜ਼ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਵਿਖਾਵਾਂਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਗੁਰਦੁਆਰਾ ਦਮਦਮਾ ਸਾਹਿਬ, ਜਿਹੜਾ ਕਿ ਹਰਗੋਬਿੰਦਪੁਰ ਸ਼ਹਿਰ ਦੇ ਵਿੱਚ ਬਣਿਆ ਹੋਇਆ ਹੈਗਾ। ਤੇ ਜਿਹੜਾ ਇੱਥੋਂ ਦਾ ਇਤਿਹਾਸ ਆ ਜੀ, ਉਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਨਾਲ ਵੀ ਜੁੜਦਾ ਗਾ, ਤੇ ਜਿਨ੍ਹਾਂ ਨੇ ਇਹ ਸੋਲਾਂ ਸੌ ਚੁਤਾਲੀ ਈਸਵੀ ਦੇ ਵਿੱਚ ਇਸ ਸਥਾਨ ਨੂੰ ਆਬਾਦ ਕਰਵਾਇਆ ਸੀਗਾ। ਉਸ ਤੋਂ ਬਾਅਦ ਭਾਵੇਂ ਚੰਦੂ ਸ਼ਾਹ ਵਰਗਿਆਂ ਦਾ ਇਸ ਦੇ ਉੱਤੇ ਕਬਜ਼ਾ ਹੋ ਗਿਆ ਸੀ, ਤੇ ਪਰ ਜਿਹੜਾ ਇੱਥੋਂ ਦਾ ਇਤਿਹਾਸ ਹੈ ਜੀ, ਉਹ ਸ੍ਰੀ ਗੁਰੂ ਹਰਗੋਬਿੰਦ ਦੇ ਨਾਲ ਵੀ ਜੁੜਦਾ ਗਾ, ਕਿਉਂਕਿ ਉਹਨਾਂ ਨੇ ਕਰਤਾਰਪੁਰ ਤੋਂ ਹੁੰਦੇ ਹੋਏ ਬਿਆਸ ਨਦੀ ਪਾਰ ਕਰਕੇ ਇਸ ਜਗ੍ਹਾ ਦੇ ਉੱਤੇ ਡੇਰਾ ਲਾਇਆ ਸੀਗਾ। ਤੇ ਇੱਥੋਂ ਦਾ ਜਿਹੜਾ ਇਤਿਹਾਸ ਹੈ ਜੀ, ਉਹਨਾਂ ਦੇ ਨਾਲ ਵੀ ਜੁੜਦਾ। ਤੇ ਸ੍ਰੀ ਗੁਰੂ ਹਰਗੋਬਿੰਦ ਜੀ ਨੇ ਸੋਲਾਂ ਸੌ ਸਤਾਸੀ ਈਸਵੀ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਡੇਰਾ ਲਾਇਆ ਸੀ। ਤੇ ਜਿਹੜਾ ਭਗਵਾਨ ਦਾਸ ਸੀ, ਉਸ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਸਿੱਖਾਂ ਨੇ ਗੁਰੂ ਦੀ ਆਗਿਆ ਲੈ ਕੇ ਉਸ ਦੀ ਕੁੱਟਮਾਰ ਕੀਤੀ ਤੇ ਉਸ ਨੂੰ ਦਰਿਆ ਵਿੱਚ ਸੁੱਟ ਦਿੱਤਾ ਸੀ। ਪਰ ਜਿਹੜਾ ਰਤਨ ਚੰਦ ਸੀਗਾ, ਉਸ ਦਾ ਪੁੱਤਰ, ਉਸ ਨੇ ਇਸ ਗੱਲ ਦਾ ਬਦਲਾ ਲੈਣ ਵਾਸਤੇ ਅਬਦੁਲ ਖਾਨ ਨੂੰ ਜਾ ਕੇ ਗੁਰੂ ਦੀ ਜਿਹੜੀ ਇਹ ਸੂਹ ਦਿੱਤੀ ਸੀਗੀ ਤੇ ਵੀ ਉਹਨਾਂ ਨੇ ਇੱਦਾਂ ਕੀਤਾ। ਤੇ ਉਸ ਤੋਂ ਬਾਅਦ ਜਿਹੜਾ ਅਬਦੁਲ ਖਾਨ ਨੇ ਸੀਗਾ ਪੰਦਰਾਂ ਹਜ਼ਾਰ ਫੌਜਾਂ ਦੇ ਨਾਲ ਸ੍ਰੀ ਗੁਰੂ ਹਰਗੋਬਿੰਦ ਜੀ ਉੱਤੇ ਹਮਲਾ ਕਰਤਾ ਸੀਗਾ, ਜਿਹਦੇ ਵਿੱਚ ਅਬਦੁਲ ਖਾਨ, ਉਸ ਦਾ ਪੁੱਤਰ ਤੇ ਉਸਦੇ ਜਿਹੜੇ ਪੰਜ ਜਰਨੈਲ ਆ ਉਹ ਮਾਰੇ ਗਏ ਸੀਗੇ। ਤੇ ਉਸ ਤੋਂ ਬਾਅਦ ਉਹਨਾਂ ਨੇ ਇੱਥੇ ਆਰਾਮ ਕੀਤਾ ਸੀ ਹਰਗੋਬਿੰਦ ਗੁਰੂ ਜੀ ਨੇ। ਤੇ ਉਸ ਤੋਂ ਬਾਅਦ ਜਿਹੜਾ ਇਸ ਜਗ੍ਹਾ ਦਾ ਜਿਹੜਾ ਉਹ ਨੀਂਹ ਪੱਥਰ ਰੱਖਿਆ ਗਿਆ ਸੀ, ਜਿੱਥੇ ਅੱਜ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਬਣਿਆ ਹੋਇਆ। ਇਹ ਸੀ ਜੀ ਗੁਰਦੁਆਰਾ ਦਾ ਇਤਿਹਾਸ। ਤੇ ਹੁਣ ਤੁਹਾਨੂੰ ਕਰਵਾਉਣੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ, ਲੰਗਰ ਹਾਲ, ਰਹਿਣ ਦਾ ਕੀ ਪ੍ਰਬੰਧ ਆ, ਤੇ ਨਾਲੇ ਦਿਖਾਵਾਂਗੇ ਤੁਹਾਨੂੰ ਇੱਥੋਂ ਦਾ ਦਰਬਾਰ ਸਾਹਿਬ ਜੀ। ਸਾਹਮਣੇ ਬੋਰਡ ਲੱਗਿਆ ਹੋਇਆ ਜੀ, ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ ਪਾਤਸ਼ਾਹੀ ਜਿਵੇਂ। ਇੱਧਰਲੀ ਸਾਈਡ ਆ ਜਿਹੜਾ ਮੇਨ ਗੇਟ ਬਣਿਆ ਹੋਇਆ ਹੈਗਾ, ਆਸੇ ਪਾਸੇ ਘੋੜੇ ਖੜੇ ਨੇ ਤੇ ਸਾਹਮਣੇ ਲਿਖਿਆ ਗੁਰਦੁਆਰਾ ਦਮਦਮਾ ਸਾਹਿਬ ਪਾਤਸ਼ਾਹੀ ਛੇਵੀਂ। ਇਹ ਹੁਣ ਤੁਹਾਨੂੰ ਲੈ ਕੇ ਚੱਲਾਂਗੇ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ ਜੀ। ਇਹ ਗੇਟ ਥਾਈਂ ਆਪਾਂ ਐਂਟਰੀ ਕਰਕੇ ਜਿਹੜਾ ਉਹ ਅੰਦਰ ਆਏ ਸੀ। ਇੱਧਰਲੀ ਸਾਈਡ ਲੱਗਿਆ ਹੋਇਆ ਪਾਰਕਿੰਗ, ਤੇ ਬਹੁਤ ਸਾਰੇ ਲੋਕ ਹੈ ਜਿਹੜੇ ਇੱਥੇ ਗੁਰਦੁਆਰਾ ਵੱਡਾ ਹੋਣ ਕਰਕੇ ਕਾਰ, ਬੱਸਾਂ, ਟਰੱਕ ਆ ਜਿਹੜੇ ਰਾਤ ਨੂੰ ਪਾਰਕ ਕਰ ਜਾਂਦੇ ਆ, ਕਿਉਂਕਿ ਇੱਥੇ ਰਾਤ ਨੂੰ ਸਿਕਿਉਰਿਟੀ ਗਾਰਡ ਹੁੰਦਾ ਗਾ ਬਾਬਾ ਜੀ। ਤੇ ਉਧਰਲੀ ਸਾਈਡ ਬਣਿਆ ਹੋਇਆ ਜੀ ਪਾਰਕਿੰਗ, ਤੇ ਸਾਹਮਣੇ ਆ ਗਿਆ ਮੇਨ ਦਰਬਾਰ ਸਾਹਿਬ। ਇਹ ਮੇਨ ਦਰਬਾਰ ਸਾਹਿਬ ਆ ਜਿਹੜਾ ਉਹ ਬਣਿਆ ਹੋਇਆ। ਤੇ ਇੱਧਰਲੀ ਸਾਈਡ ਆ ਜਿਹੜੇ ਜੀ ਉਹ ਲੈਟਰੀਨ ਬਾਥਰੂਮ ਬਣੇ ਹੋਏ ਨੇ, ਤੇ ਪਹਿਲੇ ਪਾਸੇ ਕੁਝ ਕਮਰੇ ਬਣੇ ਹੋਏ ਆ। ਇੱਥੇ ਕਮਰਾ ਤਾਂ ਤੁਹਾਨੂੰ ਰਹਿਣ ਨੂੰ ਨਹੀਂ ਮਿਲਦਾ ਜੀ। ਤੇ ਇੱਧਰਲੀ ਸਾਈਡ ਲਿਖਿਆ ਹੋਇਆ ਜੀ ਸੰਖੇਪ ਇਤਿਹਾਸ, ਜਿਹੜਾ ਤੁਹਾਨੂੰ ਆਪਾਂ ਦੱਸਤਾ ਸੀ ਪਹਿਲਾਂ। ਤੇ ਸਾਹਮਣੇ ਬਣਿਆ ਹੋਇਆ ਜੀ ਇੱਧਰਲੀ ਸਾਈਡ ਜੋੜਾ ਘਰ, ਇਹ ਜੋੜਾ ਘਰ ਬਣਿਆ ਹੋਇਆ ਇੱਧਰਲੀ ਸਾਈਡ। ਤੇ ਜਿਹੜਾ ਮੇਨ ਦਰਬਾਰ ਸਾਹਿਬ ਹੈ ਜੀ, ਉਹ ਆ ਗਿਆ ਸਾਹਮਣੇ।
ਆ ਲਿਖਿਆ ਹੋਇਆ ਬਾਬੀ। ਤੇ ਸਾਹਮਣੇ ਇਹਦੀ ਸਾਈਡ ਬਣਿਆ ਹੋਇਆ ਲੰਗਰ ਹਾਲ, ਤੇ ਤੁਸੀਂ ਰਹਿਣਾ ਹੋਵੇ ਰਾਤ ਨੂੰ ਰਹਿ ਵੀ ਸਕਦੇ ਹੋ। ਲੰਗਰ ਹਾਲ ਦੇ ਵਿੱਚ ਤੁਹਾਨੂੰ ਮੰਜੇ ਬਿਸਤਰੇ ਜਿਹੜੇ ਉਹ ਦੇ ਦਿੱਤੇ ਜਾਂਦੇ ਨੇ। ਅੱਜ ਕੁਝ ਕਮਰੇ ਬਣੇ ਹੋਏ ਨੇ, ਉਧਰਲੇ ਪਾਸੇ ਖੜਾ ਆਪਣਾ ਮੋਟਰਸਾਈਕਲ। ਤੇ ਆ ਗਿਆ ਮੇਨ ਦਰਬਾਰ ਸਾਹਿਬ। ਤੇ ਹੁਣ ਤੁਹਾਨੂੰ ਦਿਖਾਉਣੇ ਆ ਅੰਦਰਲਾ ਪਾਸਾ ਦਰਬਾਰ ਸਾਹਿਬ ਦਾ। ਦਰਬਾਰ ਸਾਹਿਬ ਇਦਾਂ ਦਾ ਬਣਿਆ ਹੋਇਆ ਜੀ ਅੰਦਰਲੇ ਪਾਸੇ ਤੋਂ, ਬਹੁਤ ਸੋਹਣਾ ਜਿਹੜਾ ਦਰਬਾਰ ਸਾਹਿਬ ਇੱਥੇ ਬਣਿਆ ਹੋਇਆ। ਤੇ ਇਹ ਸਾਹਮਣੇ ਦੋ ਨਿਸ਼ਾਨ ਸਾਹਿਬ ਲੱਗੇ ਹੋਏ ਨੇ ਇੱਥੇ। ਤੇ ਉਧਰਲੀ ਸਾਈਡ ਤੋਂ ਆਪਾਂ ਆਏ ਸੀ ਤੇ ਸਾਹਮਣੇ ਆ ਗਿਆ ਮੇਨ ਦਰਬਾਰ ਸਾਹਿਬ, ਤੇ ਨਾਲ ਹੀ ਬਣਿਆ ਹੋਇਆ ਜੀ ਇਹਦੇ ਸਰੋਵਰ। ਇੱਦਾਂ ਦਾ ਜਿਹੜਾ ਸਰੋਵਰ ਹੈ ਜੀ ਬਣਿਆ ਹੋਇਆ ਹੈਗਾ। ਇਹ ਆਸੋ ਪਾਸੇ ਕੁਛ ਜਿਹੜੀ ਜਗ੍ਹਾ ਬਣੀ ਹੋਈ ਹੈਗੀ ਇੱਧਰਲੇ ਪਾਸੇ ਮੀਂਹ ਕਣੀ ਤੋਂ ਬਚਣ ਵਾਸਤੇ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਥੋਂ ਆਪਾਂ ਬਾਹਰ। ਦਰਬਾਰ ਸਾਹਿਬ ਦੇਖਣ ਤੋਂ ਬਾਅਦ ਜੀ ਹੁਣ ਆ ਗਏ ਸੀ ਆਪਾਂ ਬਾਹਰਲੇ ਪਾਸੇ। ਤੇ ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਹਾਂ ਬੈਕ ਸਾਈਡ ਜਿਹੜਾ ਖੁੱਲ੍ਹਾ ਏਰੀਆ, ਇੱਧਰਲੇ ਪਾਸੇ ਮਗਰਲੇ ਪਾਸੇ ਗੁਰਦੁਆਰਾ ਸਾਹਿਬ ਦੇ ਖੇਤ ਨੇ। ਇੱਧਰਲੀ ਸਾਈਡ ਤੋਂ ਆਪਾਂ ਆਏ ਸੀਗੇ, ਨਾਲ ਬਣਿਆ ਹੋਇਆ ਲੰਗਰ ਹਾਲ, ਉਹ ਬਣਿਆ ਹੋਇਆ ਮੇਨ ਗੇਟ। ਤੇ ਮੋਟਰਸਾਈਕਲ ਇੱਥੇ ਲੋਕ ਪਾਰਕ ਕਰੀ ਜਾਂਦੇ ਨੇ। ਇੱਧਰ ਬਣਿਆ ਹੋਇਆ ਜੋੜਾ ਘਰ। ਜੇ ਬਾਹਰ ਦੇਖੋਗੇ ਨਾ, ਇੱਕ ਇੱਧਰਲੀ ਸਾਈਡ ਵੀ ਛੋਟਾ ਜਿਹਾ ਗੁਰਦੁਆਰਾ ਸਾਹਿਬ ਹੈ ਜਿਹੜਾ ਉਹ ਬਣਿਆ ਹੋਇਆ, ਤੇ ਤੁਹਾਨੂੰ ਉਹ ਵੀ ਆਪਾਂ ਦਿਖਾ ਦਿੰਨੇ ਹੈਗੇ। ਤੇ ਜੇ ਉੱਥੋਂ ਦਾ ਇਤਿਹਾਸ ਪਤਾ ਲੱਗਿਆ ਤੇ ਇਹ ਸਾਰੀ ਦੀ ਸਾਰੀ ਪਾਰਕਿੰਗ ਹੈ ਜੀ ਇੱਧਰਲੀ ਸਾਈਡ। ਤੇ ਜੇ ਪਾਰਕ ਪਤਾ ਲੱਗਿਆ ਇਤਿਹਾਸ ਦਾ ਤਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਇਹ ਦੀਵਾਨ ਹਾਲ ਆ ਜਿਹੜਾ ਇੱਧਰਲੇ ਪਾਸੇ ਬਣਿਆ ਹੋਇਆ ਹੈਗਾ ਦੂਸਰੇ ਗੁਰਦੁਆਰਾ ਸਾਹਿਬ ਦਾ, ਜਿਹੜਾ ਛੋਟਾ ਤੁਹਾਨੂੰ ਹੁਣ ਆਪਾਂ ਦਿਖਾਉਣ ਲੱਗੇ ਹੈਗੇ। ਇਹ ਆ ਗਿਆ ਸਾਰੇ ਦਾ ਸਾਰਾ ਦੀਵਾਨ ਹਾਲ ਜੀ। ਤੇ ਇਹ ਬਣਿਆ ਹੋਇਆ ਸਾਹਮਣੇ ਛੋਟਾ ਜਿਹਾ ਗੁਰਦੁਆਰਾ ਸਾਹਿਬ। ਸਾਹਮਣੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈਗਾ। ਇਹ ਆ ਗਿਆ ਗੁਰਦੁਆਰਾ ਸਾਹਿਬ। ਇਸ ਗੁਰਦੁਆਰਾ ਸਾਹਿਬ ਦਾ ਵੀ ਜਿਹੜਾ ਇਤਿਹਾਸ ਆ ਕੁਛ ਇੱਧਰਲੇ ਪਾਸੇ ਲਿਖਿਆ ਹੋਇਆ ਹੈਗਾ। ਤੇ ਹੁਣ ਤੁਹਾਨੂੰ ਕਰਾਉਣੇ ਦੀਵਾਨ ਹਾਲ ਬਣਿਆ ਹੋਇਆ ਜੀ, ਬਸ ਇਦਾਂ ਦਾ ਬਣਿਆ ਹੋਇਆ ਜੀ ਇਹ ਗੁਰਦੁਆਰਾ ਦਮਦਮਾ।
ਇਹ ਸੀ ਜੀ ਅੱਜ ਦਾ ਬਲੌਗ, ਜਿਹਦੇ ਵਿੱਚ ਤੁਹਾਨੂੰ ਆਪਾਂ ਦਰਸ਼ਨ ਕਰਵਾਏ ਸੀ ਗੁਰਦੁਆਰਾ ਦਮਦਮਾ ਸਾਹਿਬ ਸ਼੍ਰੀ ਗੁਰੂ ਹਰਗੋਬਿੰਦਪੁਰ ਸਾਹਿਬ ਦੇ ਵਿੱਚ। ਇਹ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ। ਇਹ ਸੀ ਜੀ ਅੱਜ ਦਾ ਬਲੌਗ। ਕੱਲ ਫਿਰ ਮਿਲਦੇ ਆ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।